ਕੰਤਨ ਵੱਡੇ ਸਹਬਜ਼ਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੂਹਾਰ ਸਿੰਘ ਜੀ ਤੇ ਚਮਕੌਰ ਸਾਹਿਬ ਦੇ ਸਿੰਘਾਂ ਸ਼ਹੀਦਾਂ ਦੀ ਕਿਰਪਾ ਸਦਕਾ ਪਹਿਲਾਂ ਚਮਕੌਰ ਸਾਹਿਬ ਦੀ ਸੇਵਾ ਮਿਲੀ ਸੀ ਹੁਣ ਇੱਥੋਂ ਹੀ ਬਾਬਿਆਂ ਨੇ ਡਿਊਟੀ ਲਗਾਈ ਹੈ ਕਿ ਮੈਂ ਜਲੰਧਰ ਜਾ ਕੇ ਸੇਵਾ ਕਰਾਂ ਸੋ ਮੈਂ ਅੱਜ ਅਰਦਾਸ ਕਰਨ ਆਇਆ ਕਿ ਜੋ ਮੈਨੂੰ ਡਿਊਟੀ ਲਗਾਈ ਹੈ ਮੌਕਾ ਬਖਸ਼ ਰਹੇ ਹੋ ਉਹਦੇ ਵਿੱਚ ਮੈਂ ਪੂਰਾ ਉਤਰ ਸਕਾਂ ਜਲੰਧਰ ਦੇਈ ਦੁਆਬੇ ਦੀ ਮੈਂ ਸੇਵਾ ਕਰ ਸਕਾਂ ਜਿਸ ਤਰੀਕੇ ਦੇ ਨਾਲ ਚਮਕੌਰ ਸਾਹਿਬ ਦੀ ਬਹੁਤ ਵੱਡੇ ਤਰੀਕੇ ਦੇ ਨਾਲ ਤਰੱਕੀ ਹੋਈ ਹੈ ਗਲਿਆਰਾ ਬਣਿਆ ਫੀਮ ਪਾਰਕ ਬਣਿਆ ਇੱਥੇ ਯੂਨੀਵਰਸਿਟੀ ਵੱਢ ਰਹੀ ਹੈ ਆਈਟੀਆਈ ਕਾਲਜ ਵੱਢ ਰਹੇ ਵੱਡੇ ਗੇਟ ਵੱਢ ਰਹੇ ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ ਚਮਕੌਰ ਸਾਹਿਬ ਇੱਕ ਦੁਆਰੇ ਤੋਂ ਗੁਰੂ ਸਾਹਿਬਾਨ ਦੀ ਕਿਰਪਾ ਸਦਕਾ ਦੁਨੀਆ ਦੇ ਨਕਸ਼ੇ ਵਿੱਚ ਆਇਆ ਉਸੇ ਤਰ੍ਹਾਂ ਜਲੰਧਰ ਸਾਹਿਬ ਦਾ ਸ਼ਹਿਰ ਹੈ ਉਸ ਨੂੰ ਅੱਗੇ ਲੈ ਕੇ ਜਾਣਾ ਹੈ ਉੱਥੇ ਦੀ ਤਰੱਕੀ ਕਰਾਉਣੀ ਹੈ ਉਹਦੇ ਵਾਸਤੇ ਅੱਜ ਮੈਂ ਫੇਰ ਤੋਂ ਅਰਦਾਸ ਕਰਨ ਆਇਆ ਬਾਬਾਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਤੇ ਚਰਨਾ ਦੇ ਵਿੱਚ ਕਿਉ ਮੈਨੂੰ ਤਾਕਤ ਦੇਣ ਸ਼ਕਤੀ ਦੇਣ ਲਿਆਕਤ ਦੇਣ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ ਤਾਂਤਨ ਵੱਡੇ ਸਹਬਜ਼ਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਤੇ ਚਮਕੌਰ ਸਾਹਿਬ ਦੇ ਸਿੰਘਾਂ ਸ਼ਹੀਦਾਂ ਦੀ ਕਿਰਪਾ ਸਦਕਾ ਪਹਿਲਾਂ ਚਮਕੌਰ ਸਾਹਿਬ ਦੀ ਸੇਵਾ ਮਿਲੀ ਸੀ ਹੁਣ ਇਥੋਂ ਹੀ ਬਾਬਿਆਂ ਨੇ ਡਿਊਟੀ ਲਗਾਈ ਹੈ ਕਿ ਮੈਂ ਜਲੰਧਰ ਜਾ ਕੇ ਸੇਵਾ ਕਰਾਂ ਸੋ ਮੈਂ ਅੱਜ ਅਰਦਾਸ ਕਰਨ ਆਇਆ ਕਿ ਜੋ ਮਨੂੰ ਡਿਊਟੀ ਲਗਾਈ ਹੈ ਮੌਕਾ ਬਖਸ਼ ਰਹੇ ਹੋ ਉਹਦੇ ਵਿੱਚ ਮੈਂ ਪੂਰਾ ਉਤਰ ਸਕਾਂ ਜਲੰਧਰ ਦੇ ਦੁਆਬੇ ਦੀ ਮੈਂ ਸੇਵਾ ਕਰ ਸਕਾਂ ਜਿਸ ਤਰੀਕੇ ਦੇ ਨਾਲ ਚਮਕੌਰ ਸਾਹਿਬ ਦੀ ਬਹੁਤ ਵੱਡੇ ਤਰੀਕੇ ਦੇ ਨਾਲ ਤਰੱਕੀ ਹੋਈ ਹੈ ਗਲਿਆਰਾ ਬਣਿਆ 3 پارک ਬਣਿਆ ਇੱਥੇ ਯੂਨੀਵਰਸਿਟੀ ਵੱੜ ਰਹੀ ਹੈ ਆਈਟੀਆਈ ਕਾਲਜ ਵੱੜ ਰਹੇ ਵੱਡੇ ਗੇਟ ਵੱੜ ਰਹੇ ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ ਚੰਪੌਰ ਸਾਹਿਬ ਇੱਕ ਦੁਬਾਰੇ ਤੋਂ ਗੁਰੂ ਸਾਹਿਬਾਨ ਦੇ ਕਿਰਪਾ ਸਦਕਾ ਦੁਨੀਆ ਦੇ ਨਕਸ਼ੇ ਵਿੱਚ ਆਇਆ ਉਸੇ ਤਰ੍ਹਾਂ ਜਲੰਧਰ ਸਾਹਿਬ ਦਾ ਸ਼ਹਿਰ ਹੈ ਉਸ ਨੂੰ ਅੱਗੇ ਲੈ ਕੇ ਜਾਣਾ ਹੈ ਉੱਥੇ ਦੀ ਤਰੱਕੀ ਕਰਾਉਣੀ ਹੈ ਉਹਦੇ ਵਾਸਤੇ ਅੱਜ ਮੈਂ ਫੇਰ ਤੋਂ ਅਰਦਾਸ ਕਰਨ ਆਇਆ ਬਾਬਾਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿਉ ਮੈਨੂੰ ਤਾਕਤ ਦੇਣ ਸ਼ਕਤੀ ਦੇਣ ਲਿਆਕਤ ਦੇਣ ਕਿ ਮੈਂ ਜਲੰਧਰ ਦੀ ਸੇਵਾ ਕਰਾਂ